ਸ਼ਹੀਦ ਦੀ ਪਤਨੀ ਕਹਾਉਣ ਤੇ ਜਿੰਨਾ ਮਾਣ ਮਹਿਸੂਸ ਹੁੰਦਾ ਹੈ, ਉਸ ਤੋਂ ਕਿਤੇ ਜ਼ਿਆਦਾ ਦਰਦ ਅਤੇ ਪੀੜਾਂ ਇੱਕ ਵਿਧਵਾ ਹੋਣ ਤੇ ਹੰਢਾਉਣੀਆਂ ਪੈਂਦੀਆਂ ਨੇ। ਮੇਰੀ ਸਹੇਲੀ ਸਿਮਰਨ ਦੀ ਮੰਗਣੀ ਇੱਕ ਫੌਜੀ ਨਾਲ ਹੋਈ। ਫੌਜੀ ਦਾ ਨਾਂ ਮਨਜਿੰਦਰ ਸੀ। ਉਹ ਬਹੁਤ ਖੁਸ਼ ਸੀ ਕਿ ਮੈਂ ਫੌਜਣ ਬਣਨ ਵਾਲੀ ਹਾਂ। ਮੰਗਣੀ ਤੋਂ ਸਾਲ ਬਾਅਦ ਵਿਆਹ ਦੀ ਤਰੀਕ ਬੰਨ੍ਹੀ ਗਈ। ਮਨਜਿੰਦਰ ਅਤੇ ਸਿਮਰਨ ਫੋਨ ਉੱਤੇ ਗੱਲਾਂ ਕਰਦੇ ਤਾਂ ਸਿਮਰਨ ਇਸ ਦੂਰੀ ਦਾ ਡਰ ਜ਼ਾਹਰ ਕਰਦੀ ਰਹਿੰਦੀ ਕਿ ਮੈਂ ਵਿਆਹ ਤੋਂ ਬਾਅਦ ਇਕੱਲੀ ਨਹੀਂ ਰਹਿ ਸਕਦੀ, ਤੁਸੀਂ ਮੈਨੂੰ ਆਪਣੇ ਨਾਲ ਹੀ ਲੈ ਜਾਣਾ। ਮਨਜਿੰਦਰ ਨੇ ਹੱਸਦੇ ਕਹਿਣਾ, ਕਮਲੀਏ, ਬੁੱਢੇ ਮਾਂ-ਬਾਪ ਦੀ ਜ਼ਿੰਮੇਵਾਰੀ ਤੈਨੂੰ ਦੇ ਕੇ ਜਾਣਾ ਮੈਂ, ਨਾਲੇ ਹੁਣ ਫੌਜਣ ਏਂ, ਇਹ ਚਿੜੀ ਜਿੱਡਾ ਦਿਲ ਛੱਡ ਕੇ ਖੁਦ ਨੂੰ ਦਲੇਰ ਬਣਾ, ਸ਼ੇਰਨੀ ਬਣ ਕੇ ਰਿਹਾ ਕਰ ਮੇਰੀ ਫੌਜਣ ਜੋ ਕਿਸੇ ਤੋਂ ਵੀ ਨਹੀਂ ਡਰਦੀ। ਫੌਜੀ ਦੀ ਘਰਵਾਲੀ ਗੱਲ-ਗੱਲ ਤੇ ਰੋਂਦੀ ਚੰਗੀ ਨਹੀਂ ਲੱਗਦੀ। ਸਿਮਰਨ ਚੁੱਪ ਕਰ ਜਾਂਦੀ। ਸਾਲ ਬਾਅਦ ਵਿਆਹ ਦਾ ਸਮਾਂ ਆ ਗਿਆ। ਵਿਆਹ ਵਾਲੇ ਦਿਨ ਦੋਨੇ ਬਹੁਤ ਸੋਹਣੇ ਲੱਗ ਰਹੇ ਸੀ। ਸਿਮਰਨ ਬਹੁਤ ਖੁਸ਼ ਸੀ, ਕਿਉਂਕਿ ਉਸ ਦਾ ਫੌਜਣ ਬਣਨ ਦਾ ਸੁਪਨਾ ਪੂਰਾ ਹੋ ਗਿਆ ਸੀ। ਵਿਆਹ ਵਾਲੇ ਦਿਨ ਤੋਂ ਬਾਅਦ ਇੱਕ ਮਹੀਨਾ ਜਲਦੀ ਬੀਤ ਗਿਆ। ਸਿਮਰਨ ਅਤੇ ਮਨਜਿੰਦਰ ਦੋਹਾਂ ਨੂੰ ਪਤਾ ਹੀ ਨਾ ਲੱਗਾ। ਛੁੱਟੀ ਖਤਮ ਹੋਈ ਤੇ ਮਨਜਿੰਦਰ ਨੇ ਵਾਪਸ ਜਾਣ ਦੀ ਤਿਆਰੀ ਕਰ ਲਈ। ਮਨਜਿੰਦਰ ਜਦ ਤੁਰਨ ਲੱਗਾ ਤਾਂ ਸਿਮਰਨ ਜੱਫੀ ਪਾ ਕੇ ਕਮਲਿਆਂ ਵਾਂਗ ਰੋਈ। ਮਨਜਿੰਦਰ ਦਾ ਵੀ ਮਨ ਭਰ ਆਇਆ, ਪਰ ਫਿਰ ਵੀ ਜਾਣਾ ਤਾਂ ਪੈਣਾ ਸੀ। ਹੌਸਲਾ ਜਿਹਾ ਕਰ ਸਿਮਰਨ ਨੂੰ ਕਹਿੰਦਾ, ਚੱਲੀਏ, ਪਰਦੇਸੀਆਂ ਨੂੰ ਰੋ ਕੇ ਨਹੀਂ, ਹੱਸ ਕੇ ਵਿਦਾ ਕਰੀਦਾ। ਮੈਂ ਜਲਦੀ ਆ ਜਾਊਂਗਾ। ਮਨਜਿੰਦਰ ਸਾਰੇ ਰਸਤੇ ਸਿਮਰਨ ਦੇ ਸੁਪਨਿਆਂ ਵਿੱਚ ਗਵਾਚਿਆ ਰਿਹਾ। ਉਸ ਦਾ ਵੀ ਦਿਲ ਨਹੀਂ ਸੀ ਕਰਦਾ ਜਾਣ ਨੂੰ। ਸਿਮਰਨ ਨੇ ਆਪਣੇ ਘਰ ਦੀ ਜ਼ਿੰਮੇਵਾਰੀ ਸੰਭਾਲੀ। ਸਿਮਰਨ ਘਰ ਦੇ ਨੂੰਹ ਅਤੇ ਪੁੱਤ ਵਾਲੇ ਦੋਨੇ ਫਰਜ਼ ਪੂਰੇ ਕਰਦੀ ਰਹੀ। ਮਨਜਿੰਦਰ ਨਾਲ ਜਿਸ ਦਿਨ ਗੱਲ ਨਾ ਹੁੰਦੀ ਤਾਂ ਸਿਮਰਨ ਬਿਨ ਪਾਣੀ ਦੇ ਮੱਛੀ ਵਾਂਗ ਵਿਛੋੜੇ ਦੀ ਅੱਗ ਵਿੱਚ ਤੜਫਦੀ ਰਹਿੰਦੀ। ਕਦੇ-ਕਦੇ ਸਿਮਰਨ ਲੁਕ-ਲੁਕ ਕੇ ਰੋ ਵੀ ਪੈਂਦੀ। ਕਈ ਵਾਰ ਉਦਾਸ ਮਨ ਨਾਲ ਮੈਨੂੰ ਫੋਨ ਕਰਦੀ ਤਾਂ ਗੱਲਾਂ-ਗੱਲਾਂ ਵਿੱਚ ਰੋ ਪੈਂਦੀ। ਜਦ ਪੁੱਛਣਾ ਤਾਂ ਕਹਿਣਾ, ਫੌਜਣ ਨਾਮ ਦਾ ਮਾਣ ਹੁੰਦਾ ਹੈ, ਉਸ ਤੋਂ ਜ਼ਿਆਦਾ ਕੁਰਬਾਨੀ ਦਿੰਦਾ ਇਹ ਨਾਮ। ਪਲ-ਪਲ ਵਿਛੋੜੇ, ਦੁੱਖ ਦਰਦ ਅਤੇ ਸੁੱਖ ਦੂਰੀ ਵਿੱਚ ਅਤੇ ਹੋਰ ਪਤਾ ਨਹੀਂ ਕਿੰਨਾ ਕੁਝ ਕੁਰਬਾਨ ਕਰਨਾ ਪੈਂਦਾ ਹੈ ਇੱਕ ਫੌਜੀ ਦੇਸ਼ ਦੀ ਲਈ।
ਸਿਮਰਨ ਮਾਂ ਬਣਨ ਵਾਲੀ ਸੀ। ਇਸ ਸਮੇਂ ਸਿਮਰਨ ਨੂੰ ਮਨਜਿੰਦਰ ਦੀ ਕਮੀ ਬਹੁਤ ਮਹਿਸੂਸ ਹੁੰਦੀ ਸੀ। ਮਨਜਿੰਦਰ ਜਦ ਛੁੱਟੀ ਲੈ ਕੇ ਆਉਂਦਾ ਤਾਂ ਸਿਮਰਨ ਨੂੰ ਸਮਝਾਉਂਦਾ ਕਿ ਇਸ ਹਾਲਤ ਵਿੱਚ ਮਨ ਹੌਲਾ ਨਾ ਕਰਿਆ ਕਰ। ਸਿਮਰਨ ਅੱਖ ਭਰਦੀ ਕਹਿੰਦੀ, ਤੁਸੀਂ ਛੁੱਟੀ ਦਾ ਬਹਾਨਾ ਲਾ ਕੇ ਕਿੰਨਾ-ਕਿੰਨਾ ਸਮਾਂ ਨਹੀਂ ਆਉਂਦੇ, ਪਰ ਮੈਂ ਚਾਹੁੰਦੀ ਹਾਂ ਇਸ ਵਾਰ ਤੁਸੀਂ ਜਲਦੀ ਛੁੱਟੀ ਲੈ ਕੇ ਆਇਓ। ਮੇਰੀ ਰੀਝ ਹੈ ਕਿ ਮੈਂ ਆਪਣੇ ਬੱਚੇ ਦਾ ਮੂੰਹ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂ। ਮਨਜਿੰਦਰ ਜਲਦੀ ਆਉਣ ਦਾ ਵਾਅਦਾ ਕਰਕੇ ਚਲਾ ਜਾਂਦਾ ਹੈ। 2 ਕੁ ਮਹੀਨੇ ਬਾਅਦ ਸਿਮਰਨ ਅਤੇ ਮਨਜਿੰਦਰ ਘਰ ਪੁੱਤ ਦਾ ਜਨਮ ਹੁੰਦਾ ਹੈ। ਜੰਮੂ ਕਸ਼ਮੀਰ ਵਿੱਚ ਜੰਗ ਦੇ ਬੱਦਲ ਛਾਏ ਹੋਣ ਕਰਕੇ ਮਨਜਿੰਦਰ ਨੂੰ ਛੁੱਟੀ ਨਹੀਂ ਮਿਲੀ। ਪੁੱਤ 6 ਮਹੀਨੇ ਦਾ ਹੋ ਗਿਆ, ਪਰ ਅਜੇ ਤੱਕ ਮਨਜਿੰਦਰ ਨੇ ਉਸ ਦਾ ਮੂੰਹ ਨਹੀਂ ਦੇਖਿਆ, ਉਸ ਨੂੰ ਗੋਦੀ ਨਹੀਂ ਚੁੱਕਿਆ। 2 ਦਿਨ ਜਦ ਮਨਜਿੰਦਰ ਦਾ ਫੋਨ ਨਹੀਂ ਲੱਗਦਾ ਤਾਂ ਉਦਾਸ ਸਿਮਰਨ ਮੈਨੂੰ ਫੋਨ ਕਰਕੇ ਮਨ ਹਲਕਾ ਕਰ ਲੈਂਦੀ। ਮੈਂ ਹੌਸਲੇ ਦਿੰਦੇ ਹੋਏ ਕਿਹਾ, 2 ਦਿਨ ਹੋਏ ਆ, ਕੋਈ ਨਾ ਆਜੂ ਫੋਨ ਜਲਦੀ, ਨੈਟਵਰਕ ਨਹੀਂ ਹੋਣਾ ਜਾਂ ਕੰਮ ਹੋਊ ਕੋਈ। ਮਨ ਭਰ ਕੇ ਕਹਿੰਦੀ, ਪਤਾ ਨਹੀਂ ਕਿਉਂ ਮੇਰਾ ਮਨ ਘਬਰਾਈ ਜਾਂਦਾ ਹੈ, ਸਭ ਕੁਝ ਠੀਕ ਹੋਵੇ। 5 ਦਿਨ ਹੀ ਮਨਜਿੰਦਰ ਦੇ ਪੁਲਵਾਮਾ ਹਮਲੇ ਵਿੱਚ ਸ਼ਹੀਦ ਹੋਣ ਦੀ ਖਬਰ ਆ ਗਈ। ਸਾਹਮਣੇ ਤਿਰੰਗੇ ਵਿੱਚ ਲਪੇਟੀ ਮਨਜਿੰਦਰ ਦੀ ਲਾਸ਼ ਪਈ ਹੋਈ ਸੀ। ਮਾਂ-ਬਾਪ, ਰਿਸ਼ਤੇਦਾਰ ਹਰ ਕਿਸੇ ਦੀ ਅੱਖ ਨਮ ਸੀ। ਸਿਮਰਨ 6 ਮਹੀਨੇ ਦੇ ਬੱਚੇ ਨੂੰ ਗੋਦੀ ਚੁੱਕ ਰੋ-ਰੋ ਫੌਜੀ ਅਫਸਰ ਨੂੰ ਕਹਿ ਰਹੀ ਸੀ, ਮੈਨੂੰ ਮੇਰੇ ਮਨਜਿੰਦਰ ਦਾ ਮੂੰਹ ਦਿਖਾ ਦਿਓ, ਮੈਂ ਫਿਰ ਨਹੀਂ ਰੋਂਦੀ, ਮੈਨੂੰ ਜੀ ਭਰ ਕੇ ਦੇਖ ਲੈਣ ਦਿਓ ਮਨਜਿੰਦਰ ਨੂੰ। ਸਿਮਰਨ ਦੇ ਤਰਲੇ ਹਰ ਅੱਖ ਨੂੰ ਰਵਾ ਦਿੰਦੇ। ਫੌਜੀ ਅਫਸਰ ਹੌਸਲਾ ਦਿੰਦਾ ਕਹਿੰਦਾ, ਬੀਬਾ ਹਿੰਮਤ ਰੱਖ, ਤੈਨੂੰ ਮੂੰਹ ਦਿਖਾ ਦਿੰਨਾ, ਪਰ ਉਸ ਦਾ ਮੂੰਹ ਧਮਾਕੇ ਕਰਕੇ ਮਿਲਿਆ ਹੀ ਨਹੀਂ। ਸਰੀਰ ਤੋਂ ਹੀ ਉਸ ਦੀ ਸ਼ਨਾਖਤ ਕੀਤੀ ਹੈ। ਸਿਮਰਨ ਨੂੰ ਹਾਅਰੇ ਕੱਢਦੀ ਦੇਖ ਫੌਜੀ ਅਫਸਰ ਦਾ ਮਨ ਵੀ ਭਰ ਆਇਆ। ਸਿਮਰਨ ਰੋ-ਰੋ ਕਦੇ ਮਨਜਿੰਦਰ ਦਾ ਮੂੰਹ ਦੇਖਣ ਦੀ ਜਿੱਦ ਕਰਦੀ ਅਤੇ ਮਨਜਿੰਦਰ ਨੂੰ ਆਵਾਜ਼ ਮਾਰਦੀ ਕਿ ਪੁੱਤ ਦਾ ਮੂੰਹ ਦੇਖ ਜਾਂਦੇ, ਮੈਨੂੰ ਵੀ ਨਾਲ ਲੈ ਜਾਓ, ਕਿੱਦਾਂ ਰਹੂੰਗੀ ਤੁਹਾਡੇ ਬਿਨਾਂ। ਬਜ਼ੁਰਗ ਬਾਪ ਮੈਨੂੰ ਮਾਣ ਐ ਪੁੱਤ ਦੀ ਸ਼ਹਾਦਤ ਤੇ ਕਹਿ ਕੇ ਦਰਦ ਛੁਪਾਉਂਦਾ ਅੰਦਰੋਂ ਅੰਦਰੀ ਰੋ ਰਿਹਾ ਸੀ। ਭੈਣਾਂ ਤੇ ਮਾਂ ਨੂੰ ਵੀ ਸਿਮਰਨ ਵਾਂਗ ਕੋਈ ਸੁੱਧ ਨਹੀਂ ਸੀ। ਕੋਈ ਔਰਤ ਹੌਸਲਾ ਰੱਖਣ ਨੂੰ ਕਹਿੰਦੀ ਤਾਂ ਮਾਂ ਤੇ ਸਿਮਰਨ ਦੇ ਕੀਰਨੇ ਹਰ ਇੱਕ ਨੂੰ ਰਵਾ ਦਿੰਦੇ।
6 ਮਹੀਨੇ ਦੇ ਪੁੱਤ ਤੋਂ ਮੁੱਖ ਅਗਨੀ ਦੇ ਸੰਸਕਾਰ ਕਰਵਾ ਦਿੱਤਾ। ਮੀਡੀਆ ਵਾਲੇ ਦੁੱਖ ਦੀ ਘੜੀ ਵਿੱਚ ਵੀ ਖਬਰਾਂ ਬਣਾ ਰਹੇ ਸੀ। ਲੀਡਰ ਆ ਕੇ ਪਰਿਵਾਰ ਦੇ ਨਾਲ ਫੋਟੋ ਕਰਵਾ ਕੇ ਸਰਕਾਰੀ ਨੌਕਰੀ ਅਤੇ 12 ਲੱਖ ਦਾ ਚੈੱਕ ਦੇਣ ਦਾ ਐਲਾਨ ਕਰ ਰਹੇ ਸੀ। ਘਰ ਆ ਕੇ ਮੇਰਾ ਮਨ ਸਿਮਰਨ ਬਾਰੇ ਹੀ ਸੋਚ ਰਿਹਾ ਸੀ ਕਿ ਸੱਚੀ ਹਿੰਮਤ ਰੱਖ ਕਹਿ ਦੇਣਾ ਆਸਾਨ ਹੈ, ਪਰ ਉਹ ਪਰਿਵਾਰ ਕਿੱਦਾਂ ਹਿੰਮਤ ਰੱਖੇ ਜਿਸ ਨੂੰ ਪਤਾ ਹੈ ਕਿ ਉਸ ਜੀਅ ਨੇ ਕਦੇ ਮੁੜ ਕੇ ਨਹੀਂ ਆਉਣਾ। ਭੋਗ ਤੱਕ ਰਸਮੀ ਅਫਸੋਸ ਚੱਲਦਾ ਰਿਹਾ ਅਤੇ ਲੋਕ ਆਉਂਦੇ ਰਹੇ ਅਫਸੋਸ ਕਰਨ ਦੇ ਲਈ। ਫਿਰ ਸਭ ਭੁੱਲ ਗਏ ਇਸ ਸ਼ਹੀਦ ਦੇ ਪਰਿਵਾਰ ਨੂੰ। ਅਜਿਹਾ ਹੀ ਹੋਇਆ ਸਿਮਰਨ ਨਾਲ, ਕਿਸੇ ਨੇ ਇਸ ਪਰਿਵਾਰ ਦੀ ਸਾਰ ਨਹੀਂ ਲਈ। ਸਿਮਰਨ ਨੂੰ ਨੌਕਰੀ ਲਈ ਸਰਕਾਰੀ ਦਫ਼ਤਰਾਂ ਦੀ ਖਾਕ ਛਾਨਣੀ ਪਈ। ਅੰਤ ਸਿਮਰਨ ਪੱਲੇ ਨਿਰਾਸ਼ਾ ਪਈ। ਸਿਮਰਨ ਦੇ ਪਰਿਵਾਰ ਨੂੰ ਨਾ ਕੋਈ ਨੌਕਰੀ ਮਿਲੀ ਅਤੇ ਨਾ ਹੀ ਐਲਾਨ ਕੀਤੀ ਰਾਸ਼ੀ ਦਾ ਚੈੱਕ ਮਿਲਿਆ। ਫਿਰ ਕਿਸੇ ਮੀਡੀਆ ਵਾਲੇ ਜਾਂ ਲੀਡਰ ਨੇ ਆ ਕੇ ਪਰਿਵਾਰ ਦੀ ਸਾਰ ਨਹੀਂ ਲਈ, ਜੋ ਸ਼ਹੀਦ ਦੇ ਸੰਸਕਾਰ ਵਾਲੇ ਦਿਨ ਕਹਿ ਰਹੇ ਸਨ, ਅਸੀਂ ਨਾਲ ਖੜ੍ਹੇ ਹਾਂ ਪਰ ਇਸ ਪਰਿਵਾਰ ਦੇ। ਸਿਮਰਨ ਨੇ ਪ੍ਰਾਈਵੇਟ ਨੌਕਰੀ ਕਰਨੀ ਸ਼ੁਰੂ ਕੀਤੀ ਤਾਂ ਕਿ ਉਹ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕੇ, ਕਿਉਂਕਿ ਮਨਜਿੰਦਰ ਤਾਂ ਘਰ ਦੀ ਗਰੀਬੀ ਦੂਰ ਕਰਨ ਲਈ ਫੌਜ ਵਿੱਚ ਭਰਤੀ ਹੋਇਆ ਸੀ, ਪਰ ਬਦਕਿਸਮਤੀ ਨਾਲ ਮਾਂ-ਬਾਪ ਦਾ ਕਮਾਊ ਪੁੱਤ ਤੇ ਹੁਣ ਸਦਾ ਲਈ ਦੁਨੀਆ ਛੱਡ ਕੇ ਚਲਾ ਗਿਆ। ਪਰ ਉਸ ਘਰ ਦੀ ਹਾਲਤ ਦੇ ਹੋਰ ਤਰਸਯੋਗ ਹੋ ਗਈ ਸੀ। ਸਿਮਰਨ ਭੁੱਲੀ ਤਾਂ ਨਹੀਂ ਸੀ ਮਨਜਿੰਦਰ ਨੂੰ, ਪਰ ਉਸ ਦੀਆਂ ਅੱਖਾਂ ਦੇ ਅੱਥਰੂ ਸੁੱਕ ਚੁੱਕੇ ਸੀ। ਸਮੇਂ ਨਾਲ ਪੁੱਤ ਥੋੜ੍ਹਾ ਵੱਡਾ ਹੋਇਆ ਤਾਂ ਦੂਜੇ ਬੱਚਿਆਂ ਵਾਂਗ ਪਾਪਾ ਨੂੰ ਮਿਲਣ ਦੀ ਜਿੱਦ ਕਰਦਾ। ਉਹਦੇ ਮੂੰਹੋਂ ਨਿਕਲਦਾ ਪਾਪਾ ਪਾਪਾ ਸ਼ਬਦ ਸਿਮਰਨ ਨੂੰ ਸੁੰਨ ਕਰ ਜਾਂਦਾ। ਸਿਮਰਨ ਉਸ ਦਰਦ ਨੂੰ ਬਿਆਨ ਨਹੀਂ ਸੀ ਕਰ ਸਕਦੀ ਕਿ ਮਲੂਕ ਜਿੰਦ ਨੂੰ ਕਿਵੇਂ ਸਮਝਾਵੇ ਕਿ ਪਾਪਾ ਹੁਣ ਨਹੀਂ ਆਉਣਗੇ। ਸਿਮਰਨ ਦੇ ਦਿਨ ਦੀ ਸ਼ੁਰੂਆਤ ਅਜੇ ਹੀ ਮਨਿੰਦਰ ਦੀ ਤਸਵੀਰ ਨਾਲ ਸਾਫ਼ ਕਰਨ ਤੋਂ ਸ਼ੁਰੂ ਹੁੰਦੀ ਸੀ ਅਤੇ ਰਾਤ ਨੂੰ ਮਨਜਿੰਦਰ ਦੀ ਤਸਵੀਰ ਨਾਲ ਦੁੱਖ ਸਾਂਝੇ ਕਰਨ ਤੇ ਖਤਮ ਹੁੰਦੀ। ਹੁਣ ਵੀ ਜਦ ਵੀ ਮੇਰੀ ਗੱਲ ਹੁੰਦੀ ਤਾਂ ਸਿਮਰਨ ਨਾਲ ਤਾਂ ਮਨਜਿੰਦਰ ਦੇ ਅਧੂਰੇ ਛੱਡੇ ਸੁਪਨੇ ਪੂਰੇ ਕਰਨ ਦੀਆਂ ਕੋਸ਼ਿਸ਼ਾਂ ਬਾਰੇ ਦੱਸਦੀ। ਮੈਂ ਸਿਮਰਨ ਨੂੰ ਕਿਹਾ ਕਿ ਮੈਨੂੰ ਯਕੀਨ ਨਹੀਂ ਹੁੰਦਾ ਕਿ ਉਹੀ ਸਿਮਰਨ ਹੈ ਜੋ ਨਿੱਕੀ ਨਿੱਕੀ ਗੱਲ ਤੇ ਰੋ ਪੈਂਦੀ ਸੀ, ਤਾਂ ਸਿਮਰਨ ਕਹਿੰਦੀ, ਸ਼ਹੀਦ ਦੀ ਪਤਨੀ ਆਂ। ਇਹ ਹਿੰਮਤ ਅਤੇ ਹੌਸਲਾ ਰੱਖਣ ਦਾ ਗੁਣ ਸ਼ਹੀਦ ਆਪਣੇ ਪਰਿਵਾਰਾਂ ਨੂੰ ਆਪ ਸਿਖਾ ਜਾਂਦੇ ਨੇ।
ਚੀਨ ਵਿੱਚ ਸ਼ਹੀਦ ਹੋਏ ਪਰਿਵਾਰਾਂ ਦਾ ਹਾਲ ਦੇਖ ਮੈਨੂੰ ਸਿਮਰਨ ਦੀ ਯਾਦ ਆ ਗਈ। ਮੈਨੂੰ ਲੱਗਾ ਕਿ ਜਿਸ ਦਰਦ ਨੂੰ ਮੈਂ ਖਬਰਾਂ ਵਿੱਚ ਦੇਖ ਕੇ ਸਹਿਣ ਨਹੀਂ ਕਰ ਪਾ ਰਹੀ, ਸੱਚੀਂ ਧੰਨ ਆ ਉਹ ਸ਼ਹੀਦ ਅਤੇ ਉਹਨਾਂ ਦਾ ਪਰਿਵਾਰ। ਸਲੂਟ ਆ ਹਰ ਸ਼ਹੀਦ ਦੇ ਪਰਿਵਾਰ ਨੂੰ, ਮੈਂਬਰ ਨੂੰ, ਜੋ ਦੇਸ਼ ਲਈ ਆਪਣੀ ਜਾਨ ਦੇ ਟੁਕੜੇ ਨੂੰ ਕੁਰਬਾਨ ਕਰ ਦਿੰਦੇ ਨੇ। ਕਹਾਣੀ ਲਿਖਦੇ ਸਮੇਂ ਮੈਂ ਖੁਦ ਭਾਵੁਕ ਵਹਿਣ ਵਿੱਚ ਵਹਿ ਗਈ। ਜੇ ਕੋਈ ਗਲਤੀ ਹੋਵੇ ਤਾਂ, ਕੁਝ ਬਿਆਨ ਕਰਨ ਵਿੱਚ ਕਮੀ ਰਹਿ ਗਈ ਹੋਵੇ ਤਾਂ ਮੁਆਫ ਕਰ ਦੇਣਾ। ਸ਼ਹੀਦ ਦੇ ਰੋਂਦੇ ਕੁਰਲਾਉਂਦੇ ਪਰਿਵਾਰ ਨੂੰ ਦੇਖ ਕੇ ਮੇਰੀ ਰੂਹ ਕੰਬ ਜਾਂਦੀ ਹੈ। ਚੀਨ ਦੇ ਸ਼ਹੀਦਾਂ ਦੇ ਪਰਿਵਾਰਾਂ ਦਾ ਹਾਲ ਦੇਖ ਕੇ ਪਿਛਲੇ 2-3 ਦਿਨਾਂ ਵਿੱਚ ਦਿਲ ਉਦਾਸ ਸੀ, ਪਰ ਅੱਜ ਇਹੀ ਵਿਸ਼ਾ ਲਿਖਣ ਨੂੰ ਮਿਲ ਗਿਆ, ਜਿਸ ਨੂੰ ਲਿਖਦੇ ਸਮੇਂ ਪਤਾ ਨਹੀਂ ਕਿੰਨੀ ਵਾਰ ਰੋਈ ਆਂ, ਪਰ ਫਿਰ ਵੀ ਪੂਰੀ ਕੋਸ਼ਿਸ਼ ਕੀਤੀ ਸ਼ਹੀਦ ਪਰਿਵਾਰ ਦੇ ਹਾਲਾਤ ਬਿਆਨ ਕਰਨ ਦੀ। ਗਲਤੀ ਜਾਂ ਕਮੀ ਰਹਿ ਗਈ ਹੋਵੇ ਤਾਂ ਮਾਫ ਕਰਿਆ ਜਾਵੇ। ਇੱਕ ਸ਼ਹੀਦ ਫੌਜੀ ਨੂੰ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਸ਼ਰਧਾਂਜਲੀ ਦਿਓ ਜੀ। ਬਹੁਤ ਵਧੀਆ ਕਹਾਣੀ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰੋ, ਜ਼ਰੂਰ ਦੱਸੋ ਜੀ। ਵੱਧ ਤੋਂ ਵੱਧ ਸ਼ੇਅਰ ਕਰੋ। ਸੁਣਨ ਲਈ ਧੰਨਵਾਦ ਜੀ।